ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਘਰੇਲੂ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸੀਂ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਐਡ ਪਾਉਣ ਲਈ ਤੁਸੀਂ ਸਾਨੂੰ ਆਪਣਾ ਨਾਮ, ਉਮਰ, ਕਾਸਟ, ਗੋਤ, ਕੱਦ, ਕੰਮ, ਪੜ੍ਹਾਈ, ਭੈਣ ਭਰਾ, ਪਤਾ, ਮੰਗ ਤੇ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ ਜੀ। ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ, ਜਿੰਨਾ ਚਿਰ ਰਿਸ਼ਤਾ ਨਹੀਂ ਹੁੰਦਾ ਐਡ ਕੁਝ ਦਿਨਾਂ ਬਾਅਦ ਬਾਰ-ਬਾਰ ਲਗਾਈ ਜਾਂਦੀ ਹੈ। ਸਾਡੇ ਘਰੇਲੂ ਰਿਸ਼ਤੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ, ਉਹ ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ, ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ ਜੀ। ਆਓ ਜੀ ਨੋਟ ਕਰੀਏ ਅੱਜ ਦੇ ਕੁਝ ਰਿਸ਼ਤੇ। ਪਹਿਲਾ ਰਿਸ਼ਤਾ, ਨਾਮ ਸਿੰਘ, ਜਨਮ 4/6/1985, ਪੜ੍ਹਾਈ ਪਲੱਸ 2, ਕੱਦ 5 ਫੁੱਟ 7 ਇੰਚ, ਗੋਤ ਚੋਟ ਮੁਰਾਦਾ, ਕਾਸਟ ਅਰੋੜਾ ਸਿੱਖ। ਲੜਕੇ ਦੇ ਦੋ ਭਰਾ ਨੇ, ਇੱਕ ਮੈਰਿਡ ਆ, ਇੱਕ ਅਨਮੈਰਿਡ ਆ, ਇੱਕ ਭੈਣ ਮੈਰਿਡ। ਲੜਕੇ ਦੀ 16 ਲੱਖ ਸਾਲ ਦੀ ਆਮਦਨ ਹੈ ਜੀ। ਲੜਕੇ ਦਾ ਪ੍ਰਾਪਰਟੀ ਡੀਲਰ ਅਤੇ ਫਾਈਨਾਂਸ ਦਾ ਕੰਮ ਹੈ ਜੀ। ਲੜਕੇ ਦੀ ਬਠਿੰਡਾ ਓਮੈਕਸ ਵਿੱਚ ਵਧੀਆ ਕੋਠੀ ਹੈ ਜੀ। ਲੜਕਾ ਸੋਹਣਾ ਸੁਨੱਖਾ ਜੀ, ਨਸ਼ਾ ਨਹੀਂ ਕਰਦਾ ਜੀ। ਮੰਗ, ਇਹਨਾਂ ਨੂੰ ਗਰੀਬ ਘਰ ਤੋਂ ਘਰੇਲੂ ਲੜਕੀ ਚਾਹੀਦੀ ਹੈ ਜੀ। ਲੜਕੀ ਸੋਹਣੀ ਸੁਨੱਖੀ ਹੋਵੇ, ਗਰੀਬ ਘਰ ਤੋਂ ਹੋਵੇ, ਦਾਜ ਦੀ ਕੋਈ ਮੰਗ ਨਹੀਂ, ਤਲਾਕਸ਼ੁਦਾ ਲੜਕੀ ਵੀ ਮਨਜ਼ੂਰ ਹੈ ਇਹਨਾਂ ਨੂੰ, ਬਿਨਾਂ ਬੱਚੇ ਤੋਂ ਹੋਵੇ। ਅਰੋੜਾ ਸਿੱਖ ਕਾਸਟ ਨੂੰ ਪਹਿਲ ਹੈ ਜੀ, ਬਾਕੀ ਉੱਚ ਜਾਤੀ ਦੀਆਂ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਤੇ ਐਸਸੀ ਕਾਸਟ ਇਹਨਾਂ ਨੂੰ ਸੰਪਰਕ ਨਾ ਕਰਨ ਜੀ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 2/12/1992, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ। ਵੈਸੇ ਲੜਕਾ ਕਟਿੰਗ ਵਾਲਾ ਹੈ ਪਰ ਪੱਗ ਬੰਨ੍ਹਦਾ ਹੈ ਜੀ। ਗੋਤ ਸੋਕਰ, ਪਤਾ ਪਿੰਡ ਪੂਨੀਆ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਕੰਮ ਖੇਤੀਬਾੜੀ, 2 ਕਿੱਲੇ ਜ਼ਮੀਨ ਆਪਣੀ ਤੇ 5-6 ਕਿੱਲੇ ਠੇਕੇ ਤੇ ਖੇਤੀ ਕਰਦੇ ਹਨ। ਇਹਨਾਂ ਕੋਲ ਆਪਣਾ ਟਰੈਕਟਰ ਹੈ ਜੀ। ਪਰਿਵਾਰ ਵਿੱਚ ਮਾਤਾ ਪਿਤਾ ਹਨ, ਦੋ ਭੈਣਾਂ ਨੇ, ਵਿਆਹੀਆਂ ਹਨ। ਮੰਗ, ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਜੀ, ਭਾਵੇਂ ਘੱਟ ਪੜ੍ਹੀ ਲਿਖੀ ਹੋਵੇ ਲੜਕੀ, ਜੱਟ ਜਾਂ ਸੈਣੀ ਕਾਸਟ ਦੀ ਹੋਵੇ, ਦਾਜ ਦਹੇਜ ਦੀ ਕੋਈ ਮੰਗ ਨਹੀਂ ਜੀ। ਵਿਆਹ ਵੀ ਸਿੰਪਲ ਕਰਨਾ ਹੈ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਸਹੋਤਾ, ਜਨਮ 13/6/1992, ਕੱਦ 5 ਫੁੱਟ 11 ਇੰਚ, ਪੜ੍ਹਾਈ ਪਲੱਸ 2, ਸਾਫਟਵੇਅਰ ਕੰਪਿਊਟਰ ਕੋਰਸ, ਕੰਮ ਖੇਤੀਬਾੜੀ, ਜ਼ਮੀਨ 16 ਕਿੱਲੇ, ਦੋਵਾਂ ਭਰਾਵਾਂ ਨੂੰ 8-8 ਕਿੱਲੇ ਆਉਂਦੀ ਹੈ। ਪਿਤਾ ਖੇਤੀਬਾੜੀ ਕਰਦੇ ਹਨ, ਮਾਤਾ ਹਾਊਸ ਵਾਈਫ ਆ। ਇੱਕ ਵੱਡਾ ਭਰਾ ਅਰਬ ਕੰਟਰੀ ਵਿੱਚ ਹੈਵੀ ਬੱਸ ਡਰਾਈਵਰ ਹੈ, ਮੈਰਿਡ ਹੈ। ਲੜਕਾ ਤੇ ਲੜਕੇ ਦਾ ਸਾਰਾ ਪਰਿਵਾਰ ਸ਼ੁੱਧ ਵੈਸ਼ਨੂੰ ਹੈ। ਲੜਕਾ ਬਹੁਤ ਸੋਹਣਾ ਸੁਨੱਖਾ ਹੈ ਜੀ। ਮੰਗ, ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਘਰੇਲੂ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਘੱਟ ਪੜ੍ਹੀ ਲਿਖੀ ਹੋਵੇ, ਭਾਵੇਂ ਵਿਆਹ ਵੀ ਸਿੰਪਲ ਕਰਨ, ਕੋਈ ਦਾਜ ਦਹੇਜ ਦੀ ਮੰਗ ਨਹੀਂ। ਥੋੜ੍ਹੇ ਸਮੇਂ ਤੋਂ ਤਲਾਕਸ਼ੁਦਾ ਲੜਕੀ ਵੀ ਮਨਜ਼ੂਰ ਹੈ। ਪਰਿਵਾਰ ਦਾ WhatsApp number ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਲਵਿੰਦਰ ਸਿੰਘ, ਜਨਮ 13/12/1997, ਕਾਸਟ ਜੱਟ ਸਿੱਖ, ਗੋਤ ਰਣੂ, ਜ਼ਮੀਨ 2 ਕਿੱਲੇ, ਕੱਦ 5 ਫੁੱਟ 9 ਇੰਚ, ਪਤਾ ਬੁਰਜ ਮਾਨਸਾ। ਕੰਮ ਲੜਕਾ ਸਾਈਪਰਸ ਵਿੱਚ ਹੈ ਜੀ। ਲੜਕੇ ਦਾ ਇੱਕ ਵੱਡਾ ਭਰਾ ਆਰਮੀ ਵਿੱਚ ਹੈ ਜੀ, ਮੈਰਿਡ ਹੈ। ਪਿਤਾ ਲਾਭ ਸਿੰਘ, ਮਾਤਾ ਮਲਕੀਤ ਕੌਰ। ਲੜਕਾ ਕੋਈ ਨਸ਼ਾ ਨਹੀਂ ਕਰਦਾ, ਵੈਸ਼ਨੂੰ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰੇਲੂ ਪਲੱਸ 2 ਪੜ੍ਹੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ, ਪਰ ਵਧੀਆ ਪਰਿਵਾਰ ਤੋਂ ਹੋਵੇ। ਲੜਕੀ ਨੂੰ ਲੜਕੇ ਨੇ ਵਿਆਹ ਕਰਵਾ ਕੇ ਸਾਈਪਰਸ ਬਾਹਰ ਨਾਲ ਲੈ ਕੇ ਜਾਣਾ ਹੈ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਦਲਵੀਰ ਸਿੰਘ, ਜਨਮ 1995, ਕਾਸਟ ਜੱਟ ਸਿੱਖ, ਗੋਤ ਢੀਂਡਸਾ, ਕੱਦ 5 ਫੁੱਟ 10 ਇੰਚ, ਪੜ੍ਹਾਈ 10 ਪਾਸ, ਪਤਾ ਜ਼ਿਲ੍ਹਾ ਨਵਾਂਸ਼ਹਿਰ। ਇਹਨਾਂ ਦੇ ਮਾਤਾ ਪਿਤਾ ਨਹੀਂ ਹਨ। ਇਹਨਾਂ ਦਾ ਇੱਕ ਛੋਟਾ ਭਰਾ ਹੈ, ਇੱਕ ਭੈਣ ਮੈਰਿਡ ਹੈ। ਕੰਮ ਰਾਜ ਮਿਸਤਰੀ ਦਾ, ਆਮਦਨ 20,000 ਇੱਕ ਮਹੀਨੇ ਦੀ। ਇਹਨਾਂ ਦਾ ਸਿੰਪਲ ਮਕਾਨ ਹੈ ਆਪਣਾ। ਲੜਕਾ ਕੋਈ ਨਸ਼ਾ ਨਹੀਂ ਕਰਦਾ, ਵੈਸ਼ਨੂੰ ਹੈ। ਮੰਗ ਇਹਨਾਂ ਨੂੰ ਗਰੀਬ ਘਰ ਦੀ ਘਰੇਲੂ ਲੜਕੀ ਚਾਹੀਦੀ ਹੈ। ਲੜਕੀ ਦੀ ਉਮਰ ਲੜਕੇ ਨਾਲੋਂ ਜ਼ਿਆਦਾ ਨਾ ਹੋਵੇ। ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ। ਵਿਆਹ ਵੀ ਸਿੰਪਲ ਕਰਨਾ ਹੈ ਜੀ। ਲੜਕੀ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਮਹਿਰਾ ਸਿੱਖ, ਕੱਦ 5 ਫੁੱਟ 5 ਇੰਚ, ਜਨਮ 1993, ਪੜ੍ਹਾਈ ਬੀਏ, ਪਤਾ ਧੂਰੀ। ਕੰਮ ਪ੍ਰਾਈਵੇਟ ਜੋਬ, ਤਨਖਾਹ ਇੱਕ ਮਹੀਨੇ ਦੀ 35,000। ਲੜਕਾ ਕੋਈ ਨਸ਼ਾ ਨਹੀਂ ਕਰਦਾ, ਸ਼ੁੱਧ ਵੈਸ਼ਨੂੰ ਹੈ। ਮੰਗ ਲੜਕੀ ਵਧੀਆ ਪਰਿਵਾਰ ਤੋਂ ਹੋਵੇ। ਲੜਕੀ ਨੇ ਪਲੱਸ 2 ਜਾਂ ਬੀਏ ਜਾਂ ਇਸ ਤੋਂ ਜ਼ਿਆਦਾ ਪੜ੍ਹਾਈ ਕੀਤੀ ਹੋਵੇ। ਲੜਕੀ ਮਹਿਰਾ ਸਿੱਖ ਕਾਸਟ ਤੋਂ ਹੀ ਹੋਵੇ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ 30 ਸਾਲ, ਕਾਸਟ ਰਾਮਗੜ੍ਹੀਆ, ਪੜ੍ਹਾਈ ਪਲੱਸ 2 ਪਾਸ। ਲੜਕੇ ਦਾ ਆਪਣਾ ਫਰਨੀਚਰ ਹਾਊਸ, ਲੜਕਾ ਕੋਠੀਆਂ ਦਾ ਠੇਕੇਦਾਰ ਵੀ ਹੈ। ਜ਼ਿਲ੍ਹਾ ਫਾਜ਼ਿਲਕਾ। ਲੜਕਾ ਕੋਈ ਨਸ਼ਾ ਨਹੀਂ ਕਰਦਾ। ਲੜਕੇ ਦੀਆਂ ਤਿੰਨ ਭੈਣਾਂ ਨੇ, ਮੈਰਿਡ ਨੇ। ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਜੀ। ਲੜਕੀ ਕੁਆਰੀ ਜਾਂ ਤਲਾਕਸ਼ੁਦਾ ਹੋਵੇ। ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ 25 ਸਾਲ, ਕੱਦ 5 ਫੁੱਟ 8 ਇੰਚ, ਕੰਮ ਸਟੂਡੈਂਟ ਮਕੈਨੀਕਲ, ਆਸਟ੍ਰੇਲੀਆ ਵਿੱਚ ਦੁਕਾਨ ਮਕੈਨਿਕ ਦੀ। ਮਾਤਾ ਹਾਊਸ ਵਾਈਫ, ਪਿਤਾ ਖੇਤੀਬਾੜੀ ਕਰਦੇ ਨੇ। ਇਹਨਾਂ ਦੀਆਂ ਤਿੰਨ ਭੈਣਾਂ ਨੇ, ਮੈਰਿਡ ਨੇ। ਪਤਾ ਜੈਤੋ, ਜ਼ਿਲ੍ਹਾ ਫਰੀਦਕੋਟ। ਲੜਕਾ ਤਲਾਕਸ਼ੁਦਾ ਹੈ ਜੀ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ, ਆਸਟ੍ਰੇਲੀਆ ਜਾਣ ਦੀ ਚਾਹਵਾਨ ਚਾਹੀਦੀ ਹੈ। ਲੜਕੀ ਦੀ ਕਾਸਟ ਜੱਟ ਸਿੱਖ ਹੀ ਹੋਵੇ। ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 19/7/2002, ਗੋਤ ਭੁੱਲਰ, ਕਾਸਟ ਰਾਜੇ ਸਿੱਖ, ਕੱਦ 5 ਫੁੱਟ 4 ਇੰਚ, ਪੜ੍ਹਾਈ ਪਲੱਸ 2, ਕੰਮ ਸੈਲੂਨ ਦਾ, ਪਤਾ ਜਲਾਲ, ਜ਼ਿਲ੍ਹਾ ਬਠਿੰਡਾ। ਮੰਗ ਇਹਨਾਂ ਨੂੰ ਲੜਕਾ ਵਧੀਆ ਪਰਿਵਾਰ ਤੋਂ, ਵਧੀਆ ਪੜ੍ਹਿਆ ਲਿਖਿਆ ਚਾਹੀਦਾ ਹੈ। ਲੜਕੇ ਕੋਲ 3-4 ਕਿੱਲੇ ਜ਼ਮੀਨ ਹੋਵੇ ਜਾਂ ਲੜਕਾ NRI ਹੋਵੇ। ਇਹਨਾਂ ਨੂੰ ਨਾਈ ਸਿੱਖ ਕਾਸਟ ਦੇ ਹੀ ਸੰਪਰਕ ਕਰ ਸਕਦੇ ਹਨ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 23/5/1997, ਪੜ੍ਹਾਈ ਡਾਕਟਰ, ਜੌਬ ਮੈਡੀਕਲ ਅਫਸਰ ਇਨ ਪ੍ਰਾਈਵੇਟ ਹਸਪਤਾਲ ਪਟਿਆਲਾ, ਸੈਲਰੀ 30 ਤੋਂ 40 ਹਜ਼ਾਰ ਇੱਕ ਮਹੀਨੇ ਦੀ। ਇੱਕ ਭਰਾ MBBS student, GMC Patiala. ਲੜਕੀ ਸਿੱਖ ਫੈਮਿਲੀ ਤੋਂ ਹੈ, ਕਾਸਟ ਐਸ ਲੋਹਾਰ। ਮੰਗ ਇਹਨਾਂ ਨੂੰ ਸਿੱਖ ਫੈਮਿਲੀ ਤੋਂ ਡਾਕਟਰ ਜਾਂ ਕਿਸੇ ਵੀ ਗੌਰਮੈਂਟ ਜੋਬ ਕਰਦਾ ਲੜਕਾ ਚਾਹੀਦਾ ਹੈ। ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ, ਕੋਈ ਜਾਤੀ ਬੰਧਨ ਨਹੀਂ। ਇਹਨਾਂ ਨੂੰ ਪਟਿਆਲਾ, ਚੰਡੀਗੜ੍ਹ, ਲੁਧਿਆਣਾ, ਜਲੰਧਰ ਨੇੜੇ ਦੇ ਇਲਾਕਿਆਂ ਨੂੰ ਪਹਿਲ ਹੈ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਸੋਹਣਾ ਸੁਨੱਖਾ ਲੜਕਾ, ਜਨਮ 1999, ਕੱਦ 5 ਫੁੱਟ 7 ਇੰਚ, ਗੋਤ ਛੀਨਾ, ਪਤਾ ਨਿਊ ਚੰਡੀਗੜ੍ਹ, ਪੜ੍ਹਾਈ ਬੀਟੈਕ ਕੰਪਿਊਟਰ ਸਾਇੰਸ, ਕੰਮ ਸਾਫਟਵੇਅਰ ਇੰਜੀਨੀਅਰ, ਜਰਮਨ ਵਿੱਚ ਵਰਕ ਪਰਮਿਟ 'ਤੇ ਹਨ। ਮੰਗ ਇਹਨਾਂ ਨੂੰ ਵਧੀਆ ਸੋਹਣੀ ਸੁਨੱਖੀ ਲੜਕੀ, ਇਹਨਾਂ ਦੇ ਬਰਾਬਰ ਪੜ੍ਹੀ ਲਿਖੀ, ਜਰਮਨ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, UK ਵਿੱਚ PR ਜਾਂ ਸਿਟੀਜ਼ਨ ਚਾਹੀਦੀ ਹੈ ਜੀ। ਇਹਨਾਂ ਦੇ ਏਰੀਏ ਦੇ 60 ਤੋਂ 70 ਕਿਲੋਮੀਟਰ ਦੇ ਨੇੜੇ ਦੇ ਇਲਾਕਿਆਂ ਨੂੰ ਪਹਿਲ ਹੈ ਜੀ। ਪਰਿਵਾਰ ਦਾ ਫੋਨ ਨੰਬਰ ਤੇ WhatsApp number ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ, ਸੋਹਣੀ ਸੁਨੱਖੀ ਲੜਕੀ, ਜਨਮ 1992, ਕੱਦ 5 ਫੁੱਟ 6 ਇੰਚ, ਗੋਤ ਛੀਨਾ, ਪਤਾ ਨਿਊ ਚੰਡੀਗੜ੍ਹ, ਪੜ੍ਹਾਈ ਪੋਸਟ ਗ੍ਰੈਜੂਏਸ਼ਨ MA English, ਕੰਮ ਪ੍ਰੋਫੈਸਰ ਤੇ PhD। ਮੰਗ ਇਹਨਾਂ ਨੂੰ ਵਧੀਆ ਸੋਹਣਾ ਸੁਨੱਖਾ ਲੜਕਾ, ਕਲੀਨ ਸ਼ੇਵ, ਇਹਨਾਂ ਦੇ ਬਰਾਬਰ ਪੜ੍ਹਿਆ ਲਿਖਿਆ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, UK PR ਜਾਂ ਸਿਟੀਜ਼ਨ ਚਾਹੀਦਾ ਹੈ। ਇਹਨਾਂ ਨੂੰ ਬਾਹਰਲੇ ਟਰੱਕ ਡਰਾਈਵਰ ਫੋਨ ਨਾ ਕਰਨ ਜੀ। ਇਹਨਾਂ ਦੀ ਸਿਟੀ ਦੇ 60-70 ਕਿਲੋਮੀਟਰ ਦੇ ਏਰੀਏ ਨੂੰ ਪਹਿਲ ਹੈ ਜੀ। ਪਰਿਵਾਰ ਦਾ ਫੋਨ ਨੰਬਰ ਤੇ WhatsApp number ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਨਾਲ ਸਾਹੀ, ਜਨਮ 11/3/1995, ਜਨਮ ਦਾ ਸਮਾਂ 8:20 AM, ਜਨਮ ਸਥਾਨ ਮੰਡੀ ਗੋਬਿੰਦਗੜ੍ਹ, ਪੰਜਾਬ, ਕਾਸਟ ਖੱਤਰੀ, ਗੋਤ ਸਾਹੀ, ਕੱਦ 5 ਫੁੱਟ 4 ਇੰਚ, ਪੜ੍ਹਾਈ ਗ੍ਰੈਜੂਏਸ਼ਨ, ਜੌਬ ਅਕਾਊਂਟੈਂਟ, ਪਿਤਾ ਸੰਜੇ ਕੁਮਾਰ ਸਾਹੀ ਕੈਸ਼ੀਅਰ, ਮਾਤਾ ਸੰਯੁਕਤਾ ਸਾਹੀ ਹਾਊਸਵਾਈਫ, ਇੱਕ ਭੈਣ ਮੈਰਿਡ ਹੈ। ਲੜਕਾ ਸੋਹਣਾ ਸੁਨੱਖਾ, ਰੰਗ ਸਾਫ਼ ਹੈ। ਮੰਗ ਇਹਨਾਂ ਨੂੰ ਸਿੰਪਲ ਘਰੇਲੂ ਪਰਿਵਾਰ ਤੋਂ ਘਰੇਲੂ ਲੜਕੀ ਚਾਹੀਦੀ ਹੈ। ਖੱਤਰੀ ਕਾਸਟ ਨੂੰ ਪਹਿਲ ਹੈ, ਬਾਕੀ ਸੈਣੀ ਜਾਂ ਜੱਟ ਕਾਸਟ ਵੀ ਸੰਪਰਕ ਕਰ ਸਕਦੇ ਨੇ। ਪਰਿਵਾਰ ਦਾ ਫੋਨ ਨੰਬਰ ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਉਮਰ 29 ਸਾਲ, ਕਾਸਟ ਸਿੱਖ, ਗੋਤ ਸੁਨਿਆਰੇ, ਕੱਦ 5 ਫੁੱਟ 4 ਇੰਚ, ਪੜ੍ਹਾਈ MBA, job multinational company ਵਿੱਚ। ਲੜਕੀ ਦੇ ਇੱਕ ਭੈਣ ਤੇ ਇੱਕ ਭਰਾ ਹੈ। ਪਤਾ ਦਿੱਲੀ। ਮੰਗ, ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ, ਲੜਕਾ ਕੈਨੇਡਾ, USA, UK, Australia ਵਿੱਚ ਵਰਕ ਪਰਮਿਟ ਤੇ ਹੋਵੇ। ਲੜਕਾ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਜੇ ਸਿੱਖ ਕਾਸਟ ਤੋਂ ਹੋਵੇ ਤਾਂ ਨਾਨ ਵੈਜੀਟੇਰੀਅਨ ਹੋਵੇ। ਲੜਕੀ ਨਾਨ ਵੈਜੀਟੇਰੀਅਨ ਹੈ ਜੀ। ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਇਹ ਸਨ ਅੱਜ ਦੇ ਕੁਝ ਰਿਸ਼ਤੇ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।